ਇੱਕ ਭਾਈ ਰਾਜਾ ਸੀ।
ਅੱਛਾ ਜੀ।
ਰਾਜੇ ਦੇ ਬਾਗ ਦੇ ਵਿੱਚ ਇੱਕ ਐਸਾ ਬੂਝਾ ਸੀ, ਜਾਣੀ ਦੁਨੀਆ ਤੇ ਇਹੋ ਜਿਹਾ ਬੂਝਾ ਨਹੀਂ ਸੀ। ਬੂਝਾ ਸੀ ਉਹ ਸਿਉਆਂ ਦਾ।
ਠੀਕ ਹੈ ਜੀ।
ਸਿਓ ਨੂੰ ਸੋਨੇ ਦੇ ਲੱਗਦੇ ਸੀ, ਦਾਲੇ ਉਹਦੇ ਪਹਿਰੇ ਹੁੰਦੇ ਸੀ।
ਅੱਛਾ ਜੀ।
ਦੂਰੇ ਦੂਰੇ ਪਹਿਰੇ ਲਾਏ ਵੇ ਤੇ ਸਿਓ ਰੋਜ਼ ਚੋਰੀ ਹੋ ਜਾਣਾ। ਰਾਜੇ ਨੇ ਬੜੀ ਬਹੁਤ ਕੋਸ਼ਿਸ਼ ਕਰੀ।
ਹਾਂ।
ਅਖੀਰੀ ਰਾਜੇ ਨੂੰ ਇਉਂ ਹੋ ਗਿਆ, ਆਥਣੇ ਗਿਣ ਕੇ ਆਇਆ ਕਰੇ ਰਾਜਾ।
ਅੱਛਾ ਜੀ।
ਇਉਂ ਤੜਕਿਓਂ ਜਾਇਆ ਕਰੇ, ਤੜਕੇ ਨੂੰ ਚੋਰੀ ਹੋ ਜਾਇਆ ਕਰੇ, ਪੂਰੇ ਪਹਿਰੇ ਲੱਗੇ।
ਹਾਂ।
ਰਾਜੇ ਨੂੰ ਇਉਂ ਹੋ ਗਿਆ ਵੀ ਇਹ ਜਿਹੜੇ ਕਰਦੇ ਆ ਨਾ, ਇਹ ਮੇਰੇ ਪਹਿਰੇਦਾਰ ਚੋਰੀ ਕਰਦੇ ਆ।
ਅੱਛਾ ਜੀ।
ਰਾਜੇ ਨੇ ਹੋਕਾ ਦਵਾਇਆ ਵੀ ਜਿਹੜਾ ਚੋਰ ਫੜੂ ਉਹਨੂੰ ਮੂੰਹੋਂ ਮੰਗਵਾਂ ਇਨਾਮ ਦਿਓ।
ਹੂੰ।
ਉਹਦਾ ਮੁੰਡਾ ਹੀ ਆ ਗਿਆ। ਤਿੰਨ ਮੁੰਡੇ ਸੀ ਰਾਜੇ ਦੇ।
ਠੀਕ ਹੈ ਜੀ।
ਤਿੰਨ ਮੁੰਡੇ ਜਵਾਨ। ਉਹ ਮੁੰਡਾ ਕਹਿੰਦਾ ਵੀ ਬਾਪੂ, ਰਾਜੇ ਨੂੰ ਕਹਿੰਦਾ ਵੀ ਚੋਰ ਮੈਂ ਫੜੂ।
ਠੀਕ ਹੈ।
ਉਹ ਕਹਿੰਦਾ, ਪੁੱਤ ਮੇਰੀ ਸਹੁੰ ਕਸੂਤੀ ਖਾਧੀ ਵੀ ਆ, ਤੂੰ ਜਾਣ ਦੇ, ਤੈਥੋਂ ਚੋਰ ਨਹੀਂ ਫੜਿਆ ਜਾਣਾ।
ਹੂੰ।
ਇੱਕ ਨਾਲ ਲੱਗਦਾ ਇਉਂ ਕਿਹਾ ਸੀ, ਇਨਾਮ ਦਿਊਂ ਮੂੰਹੋਂ ਮੰਗਵਾਂ, ਜੇ ਨਾ ਫੜਿਆ ਗਿਆ ਚੋਰ, ਰਾਤ ਲੰਘ ਗਈ, ਫੇਰ ਬਾਰਾਂ ਸਾਲ ਦਾ ਬਨਵਾਸ ਦਿਓ।
ਹਾਂ। ਅੱਛਾ ਜੀ।
ਉਹ ਮੁੰਡਾ ਕਹਿੰਦਾ, ਨਹੀਂ ਮੈਂ ਫੜੂੰ।
ਹਾਂ।
ਉਹ ਆਂਹਦਾ, ਦੇਖ ਹੋਕਾ ਦਵਾਇਆ ਸਾਰੇ ਸ਼ਹਿਰ ਦੇ ਵਿੱਚ,
ਹਾਂ।
ਮੈਂ ਝੂਠਾ ਨਹੀਂ ਪੈਣਾ, ਜੇ ਤੈਥੋਂ ਚੋਰ ਨਾ ਫੜਿਆ ਗਿਆ, ਬਾਰਾਂ ਸਾਲ ਦਾ ਬਨਵਾਸ ਤੈਨੂੰ ਕੱਟਣਾ ਪਊ।
ਹਾਂ।
ਆਂਹਦਾ ਕੱਟ ਤੂੰ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੈਂ ਚੋਰ ਫੜੂੰ ਹੀ ਫੜੂੰ।
ਠੀਕ ਹੈ ਜੀ।
ਉਹ ਆਂਹਦਾ ਵੀ ਠੀਕ ਆ, ਜੇ ਤੂੰ ਚੋਰ ਫੜੇਗਾ, ਮੈਨੂੰ ਤਾਂ ਇਸ ਗੱਲ 'ਚ ਕੋਈ ਡੱਕਾ ਨਹੀਂ, ਪਰ ਪੁੱਤ ਤੈਨੂੰ ਬਾਰਾਂ ਸਾਲ ਕੱਟਣੇ ਬਹੁਤ ਔਖੇ ਹੋ ਜਾਣਗੇ।
ਹਾਂ। ਹਾਂ।
ਆਂਹਦਾ ਵੀ ਨਹੀਂ। ਆਂਹਦਾ ਚੰਗਾ ਚਲੋ। ਲੈ ਕੇ ਮੁੰਡਾ ਵੀ ਆਪਦੇ ਹਥਿਆਰ ਥੱਪੇ ਲਾ ਕੇ ਤੇ ਆਥਣੇ ਜਾ ਵੜਿਆ। ਪਹਿਰੇ ਵੀ ਦਾਲੇ ਲੱਗੇ ਵੇ, ਮੁੰਡਾ ਵੀ ਪੂਰਾ ਉੱਥੇ ਆਪਦਾ ਜਾਣੀ ਨਿਗਾਹ ਰੱਖੇ ਫਿਰਦਾ ਰਿਹਾ ਗੇੜੇ ਦੇਣ ਨਾਲੇ।
ਅੱਛਾ ਜੀ।
ਜਦੋਂ ਅੱਧੀ ਰਾਤੋਂ ਰਾਤ ਟੱਪ ਗਈ, ਪਹਿਰੇਦਾਰ ਸਾਰੇ ਸੌਂ ਗਏ।
ਹਾਂ। ਅੱਛਾ ਜੀ।
ਸੌਂ ਗਏ, ਮੁੰਡੇ ਨੂੰ ਵੀ ਲੱਗ ਗਈਆਂ ਬਾਸੀਆਂ ਆਉਣ। ਰਾਜੇ ਦਾ ਮੁੰਡਾ ਕਿਤੇ ਰਾਤ ਕੱਟੀ ਨਹੀਂ ਸੀ ਨੀਂਦਰਾ।
ਹਾਂ।
ਬਾਸੀਆਂ ਆਉਣ ਲੱਗ ਗਏ ਤਾਂ ਮੁੰਡਾ ਵੀ ਸੌਂ ਗਿਆ।
ਅੱਛਾ ਜੀ।
ਸੌਂ ਗਿਆ ਤੇ ਜਦੋਂ ਉਦੋਂ ਥੋੜ੍ਹੇ ਘਣੇ ਚਿਰ ਬਾਅਦ ਅੱਖ ਖੁੱਲ੍ਹੀ, ਉੱਠ ਕੇ ਫੇਰ ਗੇੜੇ ਦੇਣ ਲੱਗ ਗਿਆ ਕਿਰਪਾਨ ਲੈ ਕੇ।
ਹਾਂ।
ਲਈ ਦਾ ਦਿਨ ਚੜ੍ਹ ਗਿਆ।
ਠੀਕ ਹੈ ਜੀ।
ਜਦੋਂ ਦਿਨ ਚੜ੍ਹ ਗਿਆ ਤੇ ਰਾਜਾ ਜਿਉਂ ਜੋੜੀ ਬੱਘੀ ਰਾਜੇ ਨੇ, ਤੇ ਰਾਜਾ ਭਾਈ ਆਇਆ, ਆ ਕੇ ਆਂਹਦਾ, ਕਿਉਂ ਪੁੱਤ ਬਾਗ 'ਚ ਆ ਗਿਆ, ਚੋਰ ਫੜਿਆ?
ਹਾਂ। ਅੱਛਾ ਜੀ।
ਉਹਦਾ ਬਾਪੂ ਜੀ ਉਹ ਸਾਲਾ ਡਰ ਗਿਆ, ਜਾਇਆ ਹੀ ਨਹੀਂ।
ਹੂੰ।
ਮੈਂ ਤਾਂ ਤੈਨੂੰ ਪੱਕਾ ਪਤਾ? ਆਂਹਦਾ ਹਾਂ, ਮੈਨੂੰ ਪੱਕਾ ਪਤਾ, ਤਾਂ ਡਰ ਕੇ ਆਇਆ ਹੀ ਨਹੀਂ ਅੱਜ। ਸਾਰੀ ਰਾਤ ਜਾਗਦੇ ਰਹੇ ਹਾਂ ਅਸੀਂ, ਪਹਿਰੇਦਾਰ ਮੈਂ ਵੀ ਫਿਰਦਾ ਰਿਹਾ। ਰਾਜਾ ਲੱਗ ਜੂ ਪਤਾ। ਜਦੋਂ ਰਾਜਾ ਗਿਆ ਤੇ ਜਾ ਕੇ ਰਾਜੇ ਨੇ ਸਿਓ ਗਿਣੇ, ਸਿਓ ਫੇਰ ਇੱਕ ਘਟ ਗਿਆ।
ਅੱਛਾ ਜੀ।
ਰਾਜਾ ਦਾ ਵੀ ਸਿਓ ਤਾਂ ਘਟਿਆ ਪਿਆ। ਚੱਲ ਹੁਣ ਤੂੰ ਬਾਰਾਂ ਸਾਲ ਬਨਵਾਸ ਨੂੰ। ਉਹਨੇ ਬਾਰਾਂ ਸਾਲ ਦਾ ਬਨਵਾਸ ਉਹਨੂੰ ਦੇਤਾ। ਦੇ ਕੇ ਤੇ ਉਦੋਂ ਛੋਟਾ ਪੁੱਤ ਫੇਰ ਆ ਗਿਆ ਰਾਜੇ ਦਾ। ਆਂਹਦਾ ਬਾਪੂ ਮੈਂ ਫੜੂੰ। ਉਹ ਆਂਹਦਾ ਤੂੰ ਜਾਣਦੇ, ਫੜਿਆ ਤੇ ਇੱਥੋਂ ਵੀ ਨਹੀਂ ਜਾਣਾ ਤੇ ਬਨਵਾਸ ਤੂੰ ਵੀ ਕੱਢੇਗਾ। ਤਾਂ ਨਹੀਂ, ਮੈਂ ਫੜ ਲੂੰਗਾ।
ਠੀਕ ਹੈ ਜੀ।
ਉਹਨੇ ਬਹੁਤ ਕਿਹਾ, ਜਦੋਂ ਨਾ ਮੰਨਿਆ, ਉਹ ਆਂਹਦਾ ਚੰਗਾ, ਤੇਰੀ ਮਰਜ਼ੀ ਆ। ਚੱਲ ਪਹਿਰੇਦਾਰਾਂ ਦੇ ਨਾਲ ਬਈ ਉਹ ਖੜ ਗਿਆ। ਉਹ ਖੜ ਗਿਆ, ਸਾਰੀ ਰਾਤ ਉਹਨੇ ਵੀ ਨਿਗਾਹ ਰੱਖੀ, ਬਹੁਤ ਗੇੜੇ ਗੂੜੇ ਦਿੱਤੇ। ਜਦੋਂ ਦਿਨੋਂ ਢਲ ਗਈ, ਇਹ ਭੈਣ ਦੇਣੀ ਜਦੋਂ ਨੀਂਦ ਆਉਂਦੀ ਆ, ਰਾਤਾਂ ਲਾਉਂਦੇ ਰਹੇ, ਬਥੇਰੀਆਂ ਲਾਈਆਂ। ਜਦੋਂ ਨੀਂਦ ਆਊਗੀ ਉਦੋਂ ਆਊਗੀ ਜਾ ਕੇ ਬਾਰਾਂ ਤੋਂ ਬਾਅਦ ਦੋ ਤਿੰਨ ਦੇ ਹਿਸਾਬ ਤੇ ਜਾ ਕੇ ਫੇਰ ਜ਼ੋਰ ਪਾਉਂਦੀ ਆ ਨੀ- ਨੀਂਦ। ਜਦੋਂ ਫਿਰ ਦੋ ਤਿੰਨ ਦਾ ਟਾਈਮ ਹੋਇਆ ਤੇ ਪਾਇਆ ਨੀਂਦ ਨੇ ਜ਼ੋਰ, ਪਹਿਰੇਦਾਰ ਵੀ ਸੌਂ ਗਏ ਤੇ ਉਹ ਰਾਜੇ ਦੇ ਪੁੱਤ ਨੇ ਸੌਣਾ ਹੀ ਸੀ, ਕਿਹੜਾ ਮਹਿਲਾਂ 'ਚ ਭੈਣਾਂ ਰੱਖ ਮੱਖੀ ਨੂੰ ਪਾਣੀ ਲਾਉਂਦੇ ਰਹੇ ਆ। ਉਹ ਸੌਂ ਗਿਆ। ਸੌਂ ਗਿਆ ਤੇ ਦਿਨ ਚੜ੍ਹਿਆ। ਦਿਨ ਚੜ੍ਹੇ ਫੇਰ ਰਾਜਾ ਆਇਆ, ਤਬੇਲਾ ਜੋੜਿਆ ਰਾਜੇ ਨੇ, ਬੱਘੀ ਜੋੜੀ, ਬਾਗ 'ਚ ਆ ਗਿਆ, ਨਾਲ ਹੀ ਵਜ਼ੀਰ। ਆ ਕੇ ਸੁੱਤੇ ਪਏ ਠਾ ਲਏ। ਕਿਉਂ ਪੁੱਤ? ਆਂਹਦੇ ਦਿਨ ਚੜ੍ਹੇ ਪਏ ਆ। ਤੇ ਉਹ ਵੀ ਕਹਿੰਦਾ ਆਂਹਦਾ ਆਇਆ ਹੀ ਨਹੀਂ ਚੋਰ, ਡਰ ਗਿਆ ਸਾਲਾ, ਆਇਆ ਹੀ ਨਹੀਂ ਚੋਰ। ਪਹਿਰੇਦਾਰ ਆਏ ਸੀ ਤਾਂ ਜਾਗਦੇ ਰਹੇ ਸਾਰੀ ਰਾਤ, ਹੁਣੇ ਪਏ ਸੁੱਤਾ ਇਹ ਵੀ। ਉਹ ਆਂਹਦਾ ਨਹੀਂ, ਚੋਰੀ ਹੋਈ ਹੋ। ਆਂਹਦੇ ਨਹੀਂ, ਕੋਈ ਨਹੀਂ, ਲੱਗ ਜੂ ਪਤਾ। ਜਦੋਂ ਜਾ ਕੇ ਰਾਜੇ ਨੇ ਗਿਣੇ, ਸਿਓ ਫੇਰ ਘਟਿਆ ਪਿਆ।
ਅੱਛਾ ਜੀ।
ਉਹਨੂੰ ਵੀ ਬਾਰਾਂ ਸਾਲ ਦਾ ਬਨਵਾਸ ਹੋ ਗਿਆ। ਰਹਿ ਗਿਆ ਛੋਟਾ।
ਠੀਕ ਹੈ ਜੀ।
ਛੋਟਾ ਆ ਕੇ ਖਹਿੜੇ ਪੈ ਗਿਆ। ਛੋਟਾ ਕਹਿੰਦਾ ਵੀ ਬਾਪੂ ਮੈਨੂੰ ਦੇ ਡਿਊਟੀ, ਮੈਂ ਫ ਚੋਰ ਫੜਦਾ।
ਠੀਕ ਹੈ ਜੀ।
ਉਹ ਕਹਿੰਦਾ ਦੇਖ ਪੁੱਤ, ਦੋ ਅੱਗੇ ਉੱਠ ਗਏ ਬਨਵਾਸ ਲੈ ਕੇ, ਤੀਜਾ ਜੇ ਤੂੰ ਉੱਠ ਗਿਆ, ਕੋਈ ਮੈਨੂੰ ਗੱਲਬਾਤ ਮਗਰੋਂ ਹੋਊਗੀ, ਤੁਹਾਡਾ ਰਾਜ ਕੌਣ ਸਾਂਭੂ?
ਹੂੰ ਹੂੰ
ਤੂੰ ਨਾ ਜਾ। ਉਹ ਜਵਾਕਾਂ ਵਾਲੀ ਹੰਡ ਵੀ ਖਹਿੜੇ ਪੈ ਗਿਆ।
ਅੱਛਾ ਜੀ।
ਆਂਹਦਾ ਨਹੀਂ, ਮੈਂ ਫੜੂ ਹੀ ਫੜੂ। ਉਹ ਬੜਾ ਖਹਿੜਾ ਕਰਨ ਲੱਗ ਗਿਆ। ਉਹ ਆਂਹਦਾ ਤੇਰੀ ਮਰਜ਼ੀ ਆ ਬਈ।
ਅੱਛਾ ਜੀ।
ਆਂਹਦਾ ਮੈਨੂੰ ਤੀਰ ਕਮਾਨ ਦੇ ਦੇ।
ਹੂੰ।
ਆਂਹਦਾ ਲੈ ਜਾ। ਉਹਨੇ ਤੀਰ ਕਮਾਨ ਲਏ। ਤੀਰ ਕਮਾਨ ਲੈ ਕੇ, ਪਹਿਰੇਦਾਰ ਵੀ ਹੁਣ ਪਹਿਰੇ ਤੇ ਸੀ, ਉਹਨੇ ਵੀ ਪਹਿਰਾ ਪੂਰਾ ਦਿੱਤਾ ਦਿੱਤਾ।
ਹੂੰ।
ਪਹਿਰੇਦਾਰ ਤਾਂ ਬਾਰਾਂ ਕੁ ਵਜੇ ਸੌਂ ਗਏ।
ਉਹ ਫੇਰ ਵੀ ਫਿਰਦਾ ਰਿਹਾ। ਜਦੋਂ ਦੇਖਿਆ ਢਾਈ ਤਿੰਨ ਦਾ ਟਾਈਮ ਹੋ ਗਿਆ ਤੇ ਉਹਨੂੰ ਫਿਰ ਨੀਂਦ ਜ਼ੋਰ ਪਾਉਣ ਲੱਗੀ। ਉੱਥੇ ਖੂਹ ਲਾਇਆ ਹੋਇਆ ਸੀ ਬਾਗ ਦੇ ਵਿੱਚ, ਉਹ ਪਾਣੀ ਕੱਢੇ, ਪਾਣੀ ਕੱਢੇ, ਕੱਢ ਕੇ ਛਿੱਟੇ ਮਾਰ ਲਏ ਸਿਰ 'ਚ, ਕਿਤੇ ਅੱਖਾਂ ਦੇ ਮਾਰ ਲਏ, ਕਿਤੇ ਸਿਰ 'ਚ ਪਾਣੀ ਪਾ ਲਏ, ਯਾਨੀ ਨੀਂਦ ਨਾ ਆਉਣ ਦੇਵੇ ਉਹ। ਫੇਰ ਬਹਿ ਜੇ ਮੰਜੇ ਤੇ, ਨਿਗਾਹ ਉਹਦੀ ਉਹ ਵੀ ਚੋਰ ਆਊਗਾ, ਵੀ ਬੰਦਾ ਹੀ ਆਊਗਾ। ਉਹਨੂੰ ਐਂ ਭੁਲੇਖਾ ਪਿਆ ਬੈਠੇ ਨੂੰ ਵੀ ਜਿਵੇਂ ਹਿਲਦਾ ਹੁੰਦਾ ਉਹ ਬੰਦਾ ਆ ਗਿਆ। ਬੰਦਾ ਜਾਂਦੇ ਦਾ ਨਹੀਂ ਪਤਾ ਲੱਗਿਆ, ਆਉਂਦੇ ਦਾ ਨਹੀਂ ਪਤਾ ਲੱਗਿਆ, ਤੇ ਸਿਓ ਐ ਹਿੱਲੀ ਜਾਂਦਾ। ਉਹਨੇ ਚੜ੍ਹ ਕੇ ਗੋਸ਼ਾ ਤੀਰ ਜਦੋਂ ਛੱਡਿਆ, ਤੀਰ ਮਾਰਿਆ ਤੇ ਫੜ ਫੜ ਕਰਦਾ ਕੋਈ ਜਾਨਵਰ ਉੱਡਿਆ। ਜਾਨਵਰ ਉੱਡਿਆ ਤੇ ਪਤਾ ਉਹਨੂੰ ਵੀ ਲੱਗ ਗਿਆ ਵੀ ਇਹ ਜਾਨਵਰ ਆ ਕੋਈ, ਜਿਹੜਾ ਚੋਰ ਆ, ਚੋਰ ਜਾਨਵਰ ਆ। ਜਦੋਂ ਉਹ ਗਿਆ ਤੇ ਉੱਥੋਂ ਉਹਨੂੰ ਐਡਾ ਫੰਗ ਥਿਆਇਆ, ਜਿਹੜਾ ਫੰਗ ਫੰਗ ਜਮਾਂ ਸੋਨੇ ਰੰਗਾ। ਉਹਨੇ ਫੰਗ ਚੱਕ ਲਿਆ, ਚੱਕ ਕੇ ਫੰਗ ਤੇ ਜਾ ਕੇ ਆਰਾਮ ਨਾਲ ਮੰਜੇ ਤੇ ਪੈ ਗਿਆ ਵੀ ਹੁਣ ਨਹੀਂ ਆਉਂਦਾ, ਇਹ ਚੋਰ ਸੀ ਫੜਿਆ ਗਿਆ। ਜਦੋਂ ਦਿਨ ਚੜ੍ਹ ਗਿਆ ਤੇ ਰਾਜਾ ਤੇ ਵਜ਼ੀਰ ਜੋੜੀ ਬੱਗੀ ਆ ਗਏ। ਸੁੱਤਾ ਪਿਆ ਪਹਿਰੇਦਾਰ ਨੂੰ, ਪਹਿਰੇਦਾਰ ਕਹਿੰਦੇ ਵੀ ਸਾਰੀ ਰਾਤ ਫਿਰਦਾ ਰਿਹਾ ਤੀਰ ਲਈ ਤੇ ਪਰ ਪਿਆ ਹੁਣੇ ਹੀ ਆ। ਜਦੋਂ ਉਹਨਾਂ ਨੇ ਤੇ ਠਾ ਲਿਆ, ਠਾ ਕੇ ਆਂਹਦੇ ਕਿਉਂ ਪੁੱਤ ਚੋਰ ਫੜਿਆ? ਆਂਹਦਾ ਵੀ ਚੋਰ ਤਾਂ ਲਿਆ ਫੜ, ਪਰ ਚੋਰ ਗਿਆ ਭੱਜ, ਵੀ ਬੰਦਾ ਨਹੀਂ, ਇਹ ਤਾਂ ਕੋਈ ਜਾਨਵਰ ਆ। ਆਹ ਦੇਖੋ ਜਿਹੜਾ ਜੋ ਮੈਂ ਤੀਰ ਮਾਰਿਆ ਨਾ ਫੰਗਾਂ 'ਚ ਵੱਜਿਆ, ਆਹ ਫੰਗ ਆ। ਉਹਦਾ ਪਿਓ ਦਾ ਪੁੱਤ ਪੁੱਤ ਇਹ ਤਾਂ ਸੰਮੀ ਦਾ ਰਾਜਾ ਇੱਕ, ਸੰਮੀ ਸ਼ਹਿਰ ਦਾ। ਉਹ ਰਾਜੇ ਕੋਲੇ ਜਾਨਵਰ ਆ, ਹੋਰ ਕਿਸੇ ਰਾਜੇ ਕੋਲੇ ਨਹੀਂ ਜਾਨਵਰ, ਜਿਵੇਂ ਆਪਣੇ ਕੋਲੇ ਸਿਉਂ ਦਾ ਪੂਜਾ। ਇਹਦਾ ਫਿਰ ਉਹ ਰਾਜਾ ਭੇਜਦਾ, ਉਹ ਇਹ ਤੋੜ ਕੇ ਲਿਜਾਂਦਾ। ਉਹ ਮੁੰਡਾ ਹੁਣ ਥੋੜ੍ਹਾ ਜਿਹਾ ਹਿੰਡ ਚੜ੍ਹ ਗਿਆ ਚੜ੍ਹਦੀ ਵਸ ਤੋਂ ਵੀ ਜਿਹਨੂੰ ਮੈਂ ਚੋਰ ਫੜ ਲਿਆ, ਇਹਦਾ ਬਾਪੂ ਮੈਂ ਫਿਰ ਜਾਨਵਰ ਵੀ ਲੈ ਆਊਂ। ਉਹਦਾ ਪੁੱਤ ਜਾਨਵਰ ਨਹੀਂ ਆਉਣਾ, ਰਾਜੇ ਦਾ ਕੰਮ ਆ, ਉੱਥੇ ਫੌਜਾਂ ਦਾ ਕੰਮ ਆ, ਪਹਿਰੇ ਲੱਗੇ ਵੇ ਆ, ਮਹਿਲਾਂ ਦੇ ਵਿੱਚ ਹੁੰਦੇ ਆ, ਤੈਥੋਂ ਨਹੀਂ ਆਉਣਾ। ਆਂਹਦਾ ਨਹੀਂ, ਮਰਨਾ ਮਨਜ਼ੂਰ ਆ ਤੇ ਲਿਆਊਂ ਮੈਂ ਤਾਂ। ਜਦੋਂ ਬਾਹਲੀ ਹੰਡ ਕਰਨ ਲੱਗਿਆ ਤੇ ਰਾਜਾ ਦਾ ਪਹਿਲਾਂ ਰਾਜੇ ਨੇ ਟਾਲੀ ਟੂਲੀ ਰੱਖਿਆ, ਨਾ ਮੰਨਿਆ। ਜਦੋਂ ਵੀ ਲਿਆਊਂ ਲਿਆਊਂ, ਰਾਜਾ ਕਹਿੰਦਾ ਤੇਰੀ ਮਰਜ਼ੀ ਆ ਵੀ ਜਾ ਵੜਾ ਫਿਰ। ਨਾ ਮੰਨਿਆ, ਜਦੋਂ ਤੁਰ ਗਿਆ। ਜਦੋਂ ਘੋੜਾ ਲੈ ਕੇ ਨਿਕਲਿਆ ਤੇ ਆਪਦੇ ਸ਼ਹਿਰੋਂ ਬਾਹਰ ਨਿਕਲਿਆ ਤੇ ਮੂਹਰੇ ਸਾਜੂਗੀ ਵੇਲਾ ਸੀ ਤੇ ਗਿੱਦੜ ਮਿਲਿਆ।
ਗਿੱਦੜ ਉਹਨੂੰ ਬੋਲਦਾ ਦਾ ਦੋਸਤਾ ਕਿੱਧਰ ਨੂੰ ਤਿਆਰੇ? ਉਹ ਰਾਜੇ ਦਾ ਮੁੰਡਾ ਕਹਿੰਦਾ ਤਿਆਰੇ ਕਾਹਦੇ ਆ ਯਾਰ, ਸੰਮੀ ਸ਼ਹਿਰ ਨੂੰ ਜਾਨਾ। ਕਾਹ ਨੂੰ ਆਂਹਦਾ ਉੱਥੇ ਸੋਨੇ ਦੇ ਫੰਘਾਂ ਵਾਲੇ ਜਾਨਵਰ ਆ ਉਹਦੇ ਕੋਲੇ, ਉਹ ਕਰਦਾ ਚੋਰੀ, ਮੈਂ ਉਹ ਲੈ ਕੇ ਆਉਣਾ। ਉਹ ਆਂਹਦਾ ਫਿਰ ਗੱਲ ਸੁਣ ਮੇਰੀ, ਮੈਂ ਤੇਰੇ ਨਾਲ ਚੱਲੂੰ ਤੇ ਇੱਥੋਂ ਨਹੀਂ ਆਉਣਾ, ਮੈਨੂੰ ਸਾਰਾ ਪਤਾ, ਮੈਂ ਅੰਤਰਜਾਮੀ। ਉਹ ਅੰਤਰਜਾਮੀ ਸੀ, ਉਹਨੂੰ ਸਾਰਾ ਪਤਾ ਵੀ ਫਲਾਣੇ ਥਾਂ ਆਹ ਹੋਈ ਜਾਂਦਾ, ਫਲਾਣੇ ਥਾਂ ਆਹ ਹੋਈ ਜਾਂਦਾ, ਜਿਵੇਂ ਬਾਬੇ ਬੋਰੇ ਵਾਲਾ ਦੱਸਦਾ ਸੀ। ਤੇ ਉਹ ਵੀ ਤੇਰੇ ਨਾਲ ਚੱਲੂੰ, ਤੈਨੂੰ ਦੋਸਤੀ ਕਹਿ ਤਾ। ਉਹ ਆਂਹਦਾ ਚੰਗਾ ਆ ਜਾ। ਉਹਨੇ ਘੋੜੇ ਦੇ ਮੂਹਰੇ ਬਹਾ ਲਿਆ। ਚਲੋ ਚਾਲ, ਚਲੋ ਚਾਲ, ਸੰਮੀ ਦੇ ਜਾ ਵੜੇ ਰਾਜੇ ਦੇ ਰਾਜ 'ਚ। ਤੇ ਜਦੋਂ ਦਿਨ ਛਿਪ ਗਿਆ, ਫਿਰ ਗਿੱਦੜ ਉਹਨੂੰ ਕਹਿੰਦਾ ਲੈ ਇਉਂ ਕਰ, ਤੂੰ ਹੁਣ ਜਾ ਤੇ ਤੈਨੂੰ ਮੈਂ ਇੱਕ ਚੀਜ਼ ਦਿੰਦਾ, ਉਹਨੇ ਜੰਗਲਾਂ 'ਚੋਂ ਤੋੜੀ ਚੀਜ਼, ਆਹ ਚੀਜ਼ ਪਾ ਲਾ ਨਾ ਗੀਝੇ 'ਚ, ਜਦੋਂ ਤੂੰ ਜਾਵੇਂਗਾ ਨਾ ਤੇ ਇਹ ਚੀਜ਼ ਦੀ ਵਾਸ਼ਨਾ ਦੇ ਨਾਲ ਹੀ ਤੂੰ ਪਹਿਲਾਂ ਸੁੰਘ ਲਈਂ, ਤੈਨੂੰ ਨੀਂਦ ਨਾ ਆਊਗੀ ਸੁੰਘਣ ਤੋਂ, ਤੇ ਜੇਬ 'ਚ ਪਾ ਲਈਂ ਸੁੰਘ ਕੇ, ਤੇ ਇਹ ਨਾਲ ਨਾਲ ਹੀ ਜਾਵੇਂਗਾ ਦੂਰ ਤੱਕ, ਨਾਲ ਦੀ ਨਾਲ ਹੀ ਬੰਦਾ ਸੁਣਦਾ ਜਾਊ, ਜਿਵੇਂ ਬਸੁਰਤ ਹੁੰਦਾ ਹੁੰਦਾ, ਨਾਲ ਦੀ ਨਾਲ ਨੀਂਦ ਆਈ ਜਾਊ। ਤੇ ਤੂੰ ਮਹਿਲਾਂ ਜਾ ਵੜੀਂ। ਮਹਿਲਾਂ 'ਚ ਦੋ ਜੋੜੇ ਆ ਉਹ। ਜਦੋਂ ਜਾਨਵਰ ਚੱਕਿਆ ਨਾ ਤੈਂ, ਜਾਨਵਰ ਨੂੰ ਫੜ ਲਈਂ, ਉਹਦੇ ਤੇ ਹੱਥ ਨਾ ਫੇਰੀਂ ਐ। ਇਹ ਕਿਸੇ ਪਾਸੇ ਦੇਖ ਲਈਂ ਤੂੰ, ਚਾਹੇ ਕੋਈ ਕਬੂਤਰ ਫੜਦਾ, ਚਾਹੇ ਕੋਈ ਕੁੱਕੜ ਮੁੱਲ ਲੈਂਦਾ, ਜਿਵੇਂ ਮਰਜ਼ੀ ਆ, ਫੜਿਆ ਨਾ ਫੜ ਕੇ ਐਂ ਕੇ ਨਾ ਹੱਥ ਫੇਰੂ, ਇਹ ਤੇ ਤਜਰਬਾ ਪੱਕਾ ਹੀ ਆ ਇਹ। ਉਹ ਕਹਿੰਦਾ ਵੀ ਚੰਗਾ। ਉਹਨੇ ਜਾ ਕੇ ਉਹ ਨਹੀਂ ਚੜ੍ਹ ਗਿਆ ਮਹਿਲਾਂ 'ਚ, ਚੜ੍ਹ ਕੇ ਗਿਆ, ਸਾਰੇ ਪਹਿਰੇਦਾਰ ਸੁੱਤੇ ਤੇ ਉਹਨੇ ਖੋਲ੍ਹਿਆ, ਉਹ ਕਮਰਾ ਖੋਲ੍ਹਿਆ ਮਹਿਲਾਂ 'ਚ ਤੇ ਅੰਦਰ ਵੜਿਆ। ਅੰਦਰ ਵੜ ਕੇ ਤੇ ਉਹ ਕਹਿੰਦਾ ਜੇ ਤੈਂ ਹੱਥ ਫੇਰਤਾ ਨਾ ਤੇ ਨਾਲ ਦਿਆਂ ਨੇ ਉਦੋਂ ਹੀ ਰੌਲਾ ਪਾ ਦੇਣਾ ਤੇ ਤੈਨੂੰ ਫੜਾ ਦੇਣਗੇ। ਉਹ ਕਹਿੰਦਾ ਠੀਕ ਆ। ਉਹ ਗਿਆ ਜਾ ਕੇ ਤੇ ਇੱਕ ਉਹਨੇ ਹੋਰ ਵੀ ਦੱਸਿਆ ਸੀ ਵੀ ਜਿਹੜਾ ਜਿੰਦਾ ਲੱਗਿਆ ਵਿਆ, ਗਿੱਦੜ ਕਹਿੰਦਾ ਉਹਦੇ ਸੱਤ ਬਟਨ ਆ ਜਿੰਦੇ ਦੇ, ਇੱਧਰੋਂ ਛੱਡ ਦੀਂ ਦੋ, ਇੱਧਰੋਂ ਛੱਡ ਕੇ ਚਾਰ ਆ, ਵਿਚਾਲਿਓਂ ਨੱਪ ਦੀਂ ਪੰਜਵਾਂ, ਤੇ ਬਿਨਾਂ ਕੁੰਜੀ ਤੋਂ ਬਟਨ ਦੇ ਪੜਕ ਨਾਲ ਜਿੰਦਾ ਖੁੱਲ੍ਹ ਜੂ ਤੇ ਜਾ ਕੇ ਕੱਢ ਲਈਂ, ਤੇ ਪਰ ਹੱਥ ਨਾ ਫੇਰੀਂ। ਆਂਹਦਾ ਠੀਕ ਆ। ਚਲ ਉਹ ਗਿਆ, ਹੌਲੀ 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 ਗਿਆ ਤੇ ਮਹਿਲਾਂ ਚੜ੍ਹ ਗਿਆ। ਜਾਂਦੇ ਨੂੰ ਸਭ ਕੋਈ ਨਹੀਂ ਕੁਸਕਿਆ, ਕੰਨ ਪਰਨੇ ਪਏ। ਉਹਨੇ ਜਾ ਕੇ ਗਿਣ ਕੇ ਉਹ ਬਟਨ ਨੱਪਿਆ, ਜਿੰਦਾ ਖੁੱਲ੍ਹ ਗਿਆ। ਅੰਦਰੋਂ ਜਾ ਕੇ ਤੇ ਉਹ ਜਾਨਵਰ ਫੜ ਲਿਆ। ਫੜ ਕੇ ਤੁਰਨ ਲੱਗਿਆ ਤੇ ਉਹਦੇ ਤੇ ਹੱਥ ਫੇਰਤਾ ਏ। ਜਦੋਂ ਹੱਥ ਫੇਰਿਆ ਤੇ ਜਿਹੜੇ ਦੂਜੇ ਸੀ ਉਹਨਾਂ ਨੇ ਪਾਤੀ ਚੀਕਾ ਰੌਲੀ।
ਚੀਕਾ ਰੌਲੀ ਪਾਏ ਤੋਂ ਪਹਿਰੇਦਾਰ ਉੱਠ ਖੜ੍ਹੇ। ਪਹਿਰੇਦਾਰਾਂ ਨੇ ਘੇਰ ਲਿਆ, ਪਾ ਲਿਆ ਘੇਰਾ, ਫੜ ਲਿਆ। ਫੜ ਕੇ ਤੇ ਉਸੇ ਤਾੜਤਾ। ਜਦੋਂ ਦਿਨ ਚੜ੍ਹਿਆ, ਕਚਹਿਰੀ ਲੱਗੀ, ਗਿੱਦੜ ਤੇ ਘੋੜਾ ਪਰੇ ਬਣ 'ਚ ਛੱਡੇ ਵੇ ਬੀਆਬਾਨ ਜੇ 'ਚ। ਘੋੜਾ ਚਰਨਾ ਛੱਡਤਾ, ਗਿੱਦੜ ਕੋਲੇ ਫਿਰੇ। ਗਿੱਦੜ ਉਡੀਕੇ ਵੀ ਆਇਆ ਨਾ। ਦਿਨ ਚੜ੍ਹਿਆ, ਜਿਉਂ ਫੜਿਆ, ਫੜ ਕੇ ਰਾਜੇ ਨੇ ਲਾਈ ਕਚਹਿਰੀ ਤੇ ਰਾਜੇ ਦੇ ਪੇਸ਼ ਜਾ ਕੀਤਾ ਵੀ ਮਹਾਰਾਜ, ਆਹ ਚੋਰ ਅਸੀਂ ਫੜਿਆ ਤੇ ਰਾਤ ਤੇਰਾ ਜਾਨਵਰ ਆ ਲਿਆ ਸੀ, ਇਹਨੇ ਚੱਕ ਲਿਆ ਸੀ ਜਿੰਦਾ ਖੋਲ੍ਹ ਕੇ ਤੇ ਆ ਅਸੀਂ ਫੜ ਲਿਆ। ਰਾਜਾ ਕਹਿੰਦਾ ਉਹਨੂੰ ਵੀ ਗੱਲ ਸੁਣ ਮੱਲਾ, ਬਈ ਮੈਂ ਤੈਨੂੰ ਮਾਰਨਾ, ਮੈਂ ਤੈਨੂੰ ਛੱਡਣਾ ਨਹੀਂ, ਸਾਡਾ ਕਾਨੂੰਨ ਹੀ ਆ ਜਿਹੜਾ ਚੋਰ ਆ ਚੋਰ ਨੂੰ ਮਾਰਨਾ, ਪਰ ਜੇ ਤੂੰ ਇੱਕ ਜਾਨ ਬਚਾਉਣੀ ਆ ਆਪਦੀ, ਵੀ ਫਲਾਨੇ ਸ਼ਹਿਰ ਦਾ ਰਾਜਾ ਜਿਹੜਾ, ਉਹਦੇ ਕੋਲੇ ਚਾਦਰ ਆ ਜਾਦੂ ਦੀ, ਵੀ ਜੇ ਮੈਨੂੰ ਤੂੰ ਚਾਦਰ ਲਿਆ ਜਾਦੂ ਦੀ ਤੇ ਤੈਨੂੰ ਮੈਂ ਜਾਨਵਰ ਵੀ ਦੇ ਦੂੰ ਤੇ ਬਰੀ ਕਰ ਦੂੰ, ਛੱਡ ਦੂੰ ਤੈਨੂੰ, ਮੈਨੂੰ ਲਿਆ ਦੇ ਚਾਦਰ। ਉਹ ਕਹਿੰਦਾ ਵੀ ਲਿਆ ਦੂੰ ਚਾਦਰ ਮੈਂ, ਛੱਡ ਦੇ। ਉਹਨੇ ਉੱਥੇ ਦਸਤਖਤ ਕਰਾ ਲਏ ਵੀ ਜੇ ਨਾ ਲਿਆ ਕੇ ਦਿੱਤੀ, ਕਿਸੇ ਪਾਸੇ ਨਾ ਗਿਆ ਉਹਦੇ, ਯਾਨੀ ਦਸਤਖਤ ਕਰਾਏ ਵੀ ਨਾ ਆਇਆ ਤੇ ਤੈਨੂੰ ਪਿੰਡੋਂ ਜਾ ਕੇ ਪਿੰਡੋਂ ਜਾ ਕੇ ਲਿਆਵਾਂਗੇ, ਤੂੰ ਮੁਲਜ਼ਮ ਹੋ ਗਿਆ ਸਾਡਾ, ਚੋਰ ਹੋ ਗਿਆ। ਉਹਦਾ ਵੀ ਠੀਕ ਆ। ਜਦੋਂ ਉੱਥੋਂ ਕਰਕੇ ਰਾਜੇ ਨਾਲ ਕਰਾਰ ਤੇ ਨਿਕਲਿਆ ਤੇ ਗਾਹਾਂ ਗਿੱਦੜ ਆ ਗਿਆ। ਗਿੱਦੜ ਬੋਲਿਆ, ਆਂਹਦਾ ਕਿਉਂ ਦੋਸਤਾ, ਲਿਆਇਆ ਬਈ? ਉਹ ਆਂਹਦਾ ਲਿਆਇਆ ਕਾਹਦਾ, ਮੈਂ ਤਾਂ ਕਸੂਤਾ ਅੜ ਗਿਆ। ਕੀ ਗੱਲ? ਆਂਹਦਾ ਯਾਰ ਮੈਂ ਤਾਂ ਹੱਥ ਫੇਰ ਬੈਠਾ, ਉਹਨੇ ਪਾਤਾ ਰੌਲਾ ਤੇ ਮੈਂ ਤਾਂ ਗਿਆ ਫੜਿਆ, ਹੁਣ ਮੈਂ ਤਾਂ ਜਾਨ ਤਾਂ ਛੁੱਟੀ ਆ, ਉਹ ਕਹਿੰਦੇ ਵੀ ਗਾਹਾਂ ਜਾਦੂ ਦੀ ਚਾਦਰ ਆ, ਰਾਜਾ ਕਹਿੰਦਾ ਵੀ ਉਹ ਲਿਆ ਕੇ ਦੇ ਤੇ ਤਾਂ ਤੈਨੂੰ ਬਰੀ ਕਰੂੰ। ਗਿੱਦੜ ਆਂਹਦਾ ਚੰਗਾ ਯਾਰ ਤਾਂ ਚੱਲੇ, ਮੈਂ ਤਾਂ ਨਹੀਂ ਤੇਰੇ ਨਾਲ ਜਾਂਦਾ। ਗਿੱਦੜ ਮੁੱਕਰ ਗਿਆ। ਉਹਨੂੰ ਹੁਣ ਸੁੱਖ ਹੋ ਗਿਆ, ਤਾਂ ਅੰਤਰਜਾਮੀ ਬੰਦਾ ਸੀ। ਉਹਨੇ ਪਾਈ ਮਿੰਨਤਾਂ, ਉਹਨੇ ਆਖਿਆ ਮੇਰੇ ਤੋਂ ਬਿਨਾਂ ਤਾਂ ਮੈਂ ਕਿਸੇ ਕੰਮ ਦਾ ਨਹੀਂ। ਤੇ ਉਹਨੇ ਮਿੰਨਤਾਂ ਤਰਲੇ ਕਰ ਕਰਾ ਕੇ ਅਖੀਰ ਗਿੱਦੜ ਮਨਾ ਲਿਆ। ਮਨਾ ਕੇ ਘੋੜੇ ਤੇ ਫੇਰ ਬਹਾ ਲਿਆ, ਬਹਾ ਕੇ ਫੇਰ ਤੁਰ ਪਏ ਜਾਦੂ ਦੀ ਚਾਦਰ ਕੋਲ ਨੂੰ। ਜਦੋਂ ਉੱਥੇ ਗਏ ਉਸ ਸ਼ਹਿਰ ਦੇ ਰਾਜੇ ਦੇ ਜਾ ਕੇ, ਤੇ ਉਹਨਾਂ ਨੇ ਘੋੜਾ ਉੱਥੇ ਛੱਡਤਾ, ਗਿੱਦੜ ਬਾਹਰ ਬਹਿ ਗਿਆ। ਉਹਨੂੰ ਫਿਰ ਗਿੱਦੜ ਨੇ ਸਮਝਾਇਆ, ਗਿੱਦੜ ਆਂਹਦਾ ਜਦੋਂ ਤੂੰ ਗਿਆ ਸਭ ਸੁੱਤੇ ਪਏ ਹੋਣਗੇ, ਪੇਟੀ ਖੋਲ੍ਹ ਲਈ, ਪੇਟੀ ਦਾ ਢੱਕਣ ਨਹੀਂ ਖੜਦਾ, ਐਂ ਖੋਲ੍ਹ ਕੇ ਪੇਟੀ ਦਾ ਢੱਕਣ ਡਿੱਗਦਾ, ਖੋਲ੍ਹ ਕੇ ਤੇ ਚਾਦਰ ਕੱਢ ਕੇ ਤੇ ਐਂ ਰੱਖੀਂ ਹੌਲੀ ਕਿਤੇ ਨੇ, ਖੜਕਾ ਨਾ ਕਰੀਂ, ਜੇ ਖੜਕਾ ਕਰਿਆ ਨਾ ਪਹਿਰੇਦਾਰ ਜਾਗ ਪੈਣਗੇ, ਤੂੰ ਫੜਿਆ ਜਾਵੇਂਗਾ। ਉਹ ਆਂਹਦਾ ਵੀ ਸੱਤ ਬਚਨ ਆਂਹਦਾ ਗੱਲ ਯਾਦ ਰੱਖੀਂ। ਆਂਹਦਾ ਵੀ ਯਾਦ ਹੀ ਰੱਖੂੰ। ਠੀਕ ਆ। ਜਦੋਂ ਉਹ ਗਿਆ, ਜਾ ਕੇ ਤੇ ਮਹਿਲਾਂ ਚੜ੍ਹਿਆ, ਚੜ੍ਹ ਕੇ ਜਾ ਕੇ ਸਾਰੇ ਸੁੱਤੇ ਪਏ। ਉਹਨੇ ਉਹ ਜਿੰਦਾ ਖੋਲ੍ਹਿਆ, ਪੇਟੀ ਚੱਕੀ, ਢੱਕਣ ਚੱਕਿਆ, ਚੱਕ ਕੇ ਇੱਕ ਹੱਥ ਨਾਲ ਚਾਦਰ ਕੱਢ ਲਈ, ਦੂਜੇ ਹੱਥ ਨਾਲ ਜਦੋਂ ਲਾਉਣ ਲੱਗਿਆ ਤੇ ਸਾਲਾ ਕੁਦਰਤ ਕਰਦੀ ਆ, ਹੱਥ ਚੋਂ ਢੱਕਣ ਹੀ ਛੁੱਟ ਗਿਆ। ਪੜਾਕ ਦੇਣੇ ਵੱਜਿਆ, ਪਹਿਰੇਦਾਰ ਉੱਠ ਖੜ੍ਹੇ, ਪਹਿਰੇਦਾਰਾਂ ਨੇ ਫੜ ਲਿਆ। ਫੜ ਕੇ ਉਹਨਾਂ ਨੇ ਭਾਈ ਅੰਦਰ ਤਾੜਤਾ, ਹਨੇਰਾ ਸੀਗਾ, ਤਾੜ ਕੇ ਤੇ ਜਦੋਂ ਦਿਨ ਚੜ੍ਹਿਆ ਤੇ ਰਾਜੇ ਨੂੰ ਦੱਸਤਾ ਵੀ ਐਂ ਕਰਕੇ ਚੋਰ ਫੜ ਲਿਆ ਸੀ, ਚਾਦਰ ਲੈਣ ਆਇਆ ਸੀ। ਉਹ ਆਂਹਦਾ ਕਚਹਿਰੀ 'ਚ ਲੈ ਆਇਓ। ਰਾਜੇ ਨੇ ਕਚਹਿਰੀ ਲਾਈ, ਕਚਹਿਰੀ ਜਾ ਕੇ ਕਰਤਾ ਦਾ ਪੇਸ਼। ਉਹ ਉਹਨੂੰ ਕਹਿੰਦਾ ਵੀ ਗੱਲ ਸੁਣ, ਮੈਂ ਤੈਨੂੰ ਮਾਰਨਾ, ਸਾਡੇ ਲਾ ਹੀ ਆ ਇਹ, ਵੀ ਇੱਕ ਗੱਲ ਨਾਲ ਤੇਰੀ ਜਾਨ ਛੁੱਟ ਸਕਦੀ ਆ। ਉਹ ਆਂਹਦਾ ਉਹ ਕਿਵੇਂ? ਉਹ ਆਂਹਦਾ ਇੱਕ ਰਾਜਾ ਫਲਾਨਾ ਗਾਹਾਂ ਜਿਹੜਾ ਨਾ, ਉਹਦੇ ਕੋਲ ਇੱਕ ਘੋੜਾ, ਸਾਰੀ ਦੁਨੀਆ ਤੋਂ ਘੋੜਿਆਂ ਚੋਂ ਉਹਦੇ 'ਚ ਭਾਜ ਬਾਹਲੀ ਆ, ਉਹਦੇ ਨਾਲ ਨਹੀਂ ਕੋਈ ਰਲ ਸਕਦਾ, ਵੀ ਉਹ ਘੋੜਾ ਲਿਆ ਦੇ ਮੈਨੂੰ, ਤੇਰੀ ਜਾਨ ਛੱਡ ਦੂੰ। ਉਹ ਹੁਣ ਫਸਿਆ ਵਾ ਸੀ, ਉਹ ਆਂਹਦਾ ਵੀ ਲਿਆ ਦੂੰਗਾ। ਉਹ ਆਂਹਦਾ ਚੰਗਾ ਜਾ ਜਾ ਵੜਾ, ਛੁਡਾ ਤਾ, ਖੋਲ੍ਹਤੀਆਂ ਹੱਥ ਕੜੀਆਂ। ਗਿੱਦੜ ਕੋਲੇ ਆ ਗਿਆ। ਗਿੱਦੜ ਆਂਹਦਾ ਕਿਉਂ ਦੋਸਤਾ, ਲਿਆਇਆ ਚਾਦਰ? ਉਹ ਆਂਹਦਾ ਚਾਦਰ ਕਾਹਦੀ ਲਿਆਉਣੀ ਸੀ, ਮੈਂ ਤਾਂ ਫੇਰ ਫਸ ਗਿਆ। ਆਂਹਦਾ ਬਥੇਰਾ ਜ਼ੋਰ ਲਾਇਆ, ਢੱਕਣ ਛੁੱਟ ਗਿਆ ਤੇ ਮੇਰੇ ਤਾਂ ਫੇਰ ਉਹ ਕੰਮ ਹੋ ਗਿਆ ਤੇ ਮੈਂ ਤਾਂ ਫੜਿਆ ਗਿਆ ਤੇ ਹੁਣ ਹੱਥਕੜੀ ਲੁਹਾ ਕੇ ਆਇਆ, ਮਾਰਦੇ ਸੀ, ਤੇ ਹੁਣ ਫਲਾਨੇ ਰਾਜੇ ਕੋਲੇ ਚੱਲਣਾ ਆਪਾਂ, ਉਹਦੇ ਕੋਲੇ ਘੋੜਾ, ਘੋੜਾ ਲੈ ਕੇ ਆਉਣਾ। ਗਿੱਦੜ ਫੇਰ ਮੁੱਕਰ ਗਿਆ, ਆਂਹਦਾ ਮੈਂ ਤਾਂ ਨਹੀਂ ਜਾਂਦਾ ਤੇਰੇ ਨਾਲ, ਤੂੰ ਤਾਂ ਕਿਤੇ ਪੂਰੀ ਨਹੀਂ ਪਾਈ, ਤੂੰ ਤਾਂ ਹਰ ਵੇਲੇ ਹੀ ਫੜਿਆ ਜਾਂਦਾ, ਮੈਂ ਨਹੀਂ ਜਾਂਦਾ। ਫੇਰ ਗਿੱਦੜ ਦੀਆਂ ਮਿੰਨਤਾਂ ਤਰਲੇ ਕਰੇ ਬਈ, ਕਰਕੇ ਗਿੱਦੜ ਫੇਰ ਮੰਨ ਗਿਆ। ਫੇਰ ਬੁਹਾ ਲਿਆ ਉਹਨੇ ਮੂਹਰੇ, ਬੁਹਾ ਕੇ ਤੇ ਤੁਰ ਪਏ। ਜਾ ਕੇ ਤੇ ਜਦੋਂ ਦਿਨ ਛਿਪ ਗਿਆ, ਨੇੜ ਜਾ ਲੱਗੇ, ਉਹਨੇ ਉਹ ਘੋੜਾ ਉੱਥੇ ਛੱਡਤਾ ਤੇ ਗਿੱਦੜ ਸ਼ਾਹ ਕੋਲੇ ਸੀ ਘੋੜੇ ਦੇ। ਤੇ ਫਿਰ ਗਿੱਦੜ ਨੂੰ ਕਹਿੰਦਾ ਲੈ ਗੱਲ ਸੁਣ ਲਾ, ਇੱਧਰਲੇ ਪਾਸੇ ਤਬੇਲਾ, ਤਬੇਲੇ 'ਚ ਵੜ ਜੀਂ ਚੁੱਪ ਕਰਕੇ, ਕੋਈ ਨਹੀਂ, ਸਭ ਸੁੱਤੇ ਪਏ ਹੋਣਗੇ, ਜਿਉਂ ਗਿਆ ਨਾ ਤੂੰ ਸਭ ਸੌਂ ਜਾਣਗੇ ਵਾਸ਼ਨਾ ਨਾਲ। ਤੇ ਘੋੜਿਆਂ ਦੀਆਂ ਪਾਲਾਂ ਹੋਣਗੀਆਂ ਬੰਨੇ ਵੇ। ਜਿਹੜਾ ਉਹ ਘੋੜਾ ਨਾ ਸਭ ਨੂੰ ਭਾਜ ਵਾਲੀ, ਉਹ ਚਿਤਲੇ ਰੰਗ ਦਾ ਘੋੜਾ ਹੋਊ, ਕਾਠ ਦਾ ਵੀ ਵੱਡਾ, ਉਹ ਪਾਸੇ ਤੇ ਨਿਰਾਲਾ ਹੀ ਖੜਾ ਹੋਊ। ਉਹਦੇ ਕਾਠੀ ਪਾ ਲਈ, ਕੁਛ ਕਰੀ ਜਾਈਂ ਤੇ ਜਮਾਂ ਹੀ ਨਹੀਂ ਹਿਣਕਦਾ, ਨਾ ਬੋਲੇ ਉਹ। ਜਦੋਂ ਉਹਨੂੰ ਤਾਂ ਜੇ ਤੂੰ ਕੰਡਿਆਲਾ ਪਾ ਲਿਆ ਤੇ ਕੰਡਿਆਲੇ ਨੂੰ ਮਾੜਾ ਜਿਹਾ ਝਸਕਾ ਮਾਰਤਾ ਮੂਹਰ ਨੂੰ, ਉੱਥੇ ਘੋੜੇ ਨੇ ਮਾੜਾ ਜਿਹਾ ਹਿਣਕਣਾ, ਦੂਜੇ ਘੋੜੇ ਉਦੋਂ ਹੀ ਬੋਲ ਪੈਣਗੇ, ਰੌਲਾ ਪਾ ਕੇ ਤੈਨੂੰ ਫੜਿਆ ਜਾਵੇਗਾ। ਤੇ ਮੇਰੀ ਰੱਖੀਂ ਗੱਲ ਯਾਦ ਤੇ ਜਾਣੀ ਝੋਸਾ ਨਾ ਮਾਰੀਂ ਜਮਾਂ ਹੀ। ਉਹ ਆਂਹਦਾ ਵੀ ਠੀਕ ਆ, ਅੱਗੇ ਨਾਲ ਬਹੁਤ ਮੇਰੇ ਨਾਲ ਹੋਈ ਆ, ਹੁਣ ਨਹੀਂ ਮੈਂ ਝੋਸਾ ਮਾਰਦਾ, ਪੂਰਾ ਬਚ ਕੇ ਲਿਆਉਂ, ਚੁਸਤ ਹੋ ਕੇ ਜਾਊਂ। ਉਹ ਆਂਹਦਾ ਚੰਗਾ। ਗਿੱਦੜ ਨੇ ਫੇਰ ਕਿਹਾ, ਆਂਹਦਾ ਯਾਦ ਰੱਖੀਂ ਗੱਲ। ਉਹ ਆਂਹਦਾ ਠੀਕ ਆ। ਜਦੋਂ ਉਹ ਬਾਈ ਨੇਰੇ ਹੋਏ ਗਿਆ, ਹੌਲੀ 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 ਤਬੇਲੇ ਦੇ ਵਿੱਚ ਵੜ ਗਿਆ। ਪਹਿਰੇਦਾਰ ਸਭ ਸੁੱਤੇ ਪਏ, ਘੋੜਿਆਂ ਨੂੰ ਸਾਂਭਣ ਸੂੰਭਣ ਵਾਲੇ ਪਏ ਸੁੱਤੇ, ਤੇ ਦੇਖਿਆ ਤੇ ਨਿਰਾਲਾ ਖੜਾ ਘੋੜਾ ਉਹ। ਉਹਨੇ ਜਾ ਕੇ ਤੇ ਤਹਿਰੂ ਸਿੱਟਿਆ, ਤੰਗ ਪੈੜੇ ਕਸੇ, ਕੱਸ ਕੇ ਤੇ ਕੰਡਿਆਲਾ ਪਾਇਆ, ਉਹਨੇ ਨੀਵੀਂ ਕਰਕੇ ਕੰਡਿਆਲਾ ਪਵਾ ਲਿਆ। ਜਦੋਂ ਤੋਰਨ ਲੱਗਿਆ ਤੇ ਉਹ ਘੋੜੇ ਨੇ ਮੂੰਹ ਤਾਹਾਂ ਨੂੰ ਚੱਕਿਆ ਤੇ ਉਹਨੇ ਮਾੜਾ ਜਿਹਾ ਝੋਸਾ ਮਾਰਿਆ, ਮਾਰਨ ਨੂੰ ਖਿੱਚਿਆ ਗਿਆ ਤੇ ਘੋੜਾ ਮਾੜਾ ਜਿਹਾ ਜਦੋਂ ਹਿਣਕਿਆ ਤੇ ਦੂਜੇ ਘੋੜਿਆਂ ਨੇ ਪਾਤਾ ਰੌਲਾ, ਫੇਰ ਸਾਲਾ ਫੜਿਆ ਗਿਆ। ਜਦੋਂ ਫੜਿਆ ਗਿਆ ਤੇ ਉਹਨਾਂ ਨੇ ਫੜ ਕੇ ਤੇ ਫੇਰ ਅੰਦਰ ਕਰਤਾ। ਅੰਦਰ ਕਰਕੇ ਜਦੋਂ ਦਿਨ ਚੜ੍ਹਿਆ, ਦਿਨ ਚੜ੍ਹੇ ਤੇ ਜਾ ਕੇ ਰਾਜੇ ਦੇ ਪੇਸ਼ ਕਰਤਾ। ਰਾਜੇ ਦੇ ਪੇਸ਼ ਕਰਤਾ। ਰਾਜਾ ਕਹਿੰਦਾ ਵੀ ਗੱਲ ਸੁਣ ਲਾ, ਜਿਹੜਾ ਕੁਛ ਖਾਣਾ ਖਾ ਲਾ, ਜੋ ਤੇਰੀ ਤਮੰਨਾ ਪੀਣਾ ਪੀ ਲਾ, ਪਰ ਸਿਰਫ ਤੇਰੇ ਦੋ ਘੰਟੇ ਰਹਿ ਗਏ, ਦੋ ਘੰਟੇ ਤੈਨੂੰ ਫਾਹਾ ਦੇ ਦੇਣਾ ਮੈਂ, ਫਾਂਸੀ ਚਾੜ੍ਹ ਦੇਣਾ। ਉਹ ਕਹਿੰਦਾ ਵੀ ਨਾ ਤਾਂ ਮੈਂ ਕੁਛ ਖਾਣਾ ਤੇ ਨਾ ਮੈਂ ਪੀਣਾ, ਮੇਰੀ ਇੱਕ ਤਮੰਨਾ ਦਿਲ ਦੀ ਉਹ ਪੂਰੀ ਕਰ ਦੇ। ਰਾਜਾ ਆਂਹਦਾ ਵੀ ਕਿਹੜੀ, ਕਰਾ ਲਾ। ਆਂਹਦਾ ਵੀ ਇਹ ਘੋੜੇ ਤੇ ਮੈਂ ਸਵਾਰ ਹੋਵਾਂ ਤੇ ਤੂੰ ਮੇਰੇ ਨਾਲ ਹੋਵੇਂ ਤੇ ਆਪਾਂ ਸ਼ਿਕਾਰ ਖੇਡ ਕੇ ਆਈਏ ਤੇ ਉਹਦੇ ਮਾਰਦੀ ਭਾਵੇਂ ਮੈਨੂੰ ਆਉਂਦਾ। ਮੇਰੀ ਇਹ ਤਮੰਨਾ ਵੀ ਮੇਰੇ ਨਾਲ ਚੱਲ, ਸ਼ਿਕਾਰ ਮਾਰ ਕੇ ਸ਼ਿਕਾਰ ਖੇਡਣਾ ਇਸ ਘੋੜੇ ਤੇ ਬਹਿ ਕੇ। ਰਾਜੇ ਰਾਜੇ ਹੁੰਦੇ ਮੋਟੀ ਮੱਤ ਦੇ ਹੀ ਸੀ। ਰਾਜਾ ਆਂਹਦਾ ਚੰਗਾ ਚੱਲ। ਨਾਲ ਵਜ਼ੀਰ ਤਿਆਰ ਕਰ ਲਿਆ। ਦੋ ਘੋੜਿਆਂ ਤੇ ਰਾਜਾ ਤੇ ਵਜ਼ੀਰ ਉਹ ਬਹਿ ਗਏ, ਉਸ ਘੋੜੇ ਤੇ ਉਹ ਬਹਿ ਗਿਆ। ਬਹਿ ਕੇ ਜਾ ਵੜੇ ਭਾਈ ਜੰਗਲ 'ਚ। ਜੰਗਲ 'ਚ ਗਏ ਵੇ ਤੇ ਜਦੋਂ ਫਿਰਦੇ ਆ ਤੇ ਗਿੱਦੜ ਬਹੁਤ ਪੱਖ ਕਰਦਾ ਸੀ। ਇਹ ਰਾਜੇ ਨਾ ਤਾਂ ਸਹਾ ਛੱਡਦੇ ਸੀ, ਨਾ ਗਿੱਦੜ, ਨਾ ਹਰਨ, ਨਾ ਸੇ, ਕੋਈ ਚੀਜ਼ ਨਹੀਂ ਸੀ ਛੱਡਦੇ। ਤੇ ਗਿੱਦੜ ਨੇ ਤਾਂ ਉਹਨੂੰ ਦੇਖ ਕੇ ਚੋਰ ਭੁਲਾਈ ਜੀ ਤੇ ਰਾਜੇ ਦੇ ਘੋੜੇ ਦੇ ਮੂਹਰ ਦੀ ਲੰਘ ਗਿਆ। ਜਦੋਂ ਮੂਹਰ ਦੀ ਲੰਘ ਗਿਆ ਤੇ ਰਾਜੇ ਨੇ ਘੋੜਾ ਉੱਧਰ ਨੂੰ ਚੱਕਤਾ। ਜਦੋਂ ਗਿੱਦੜ ਕੰਨੀ ਚੱਕਿਆ, ਉਹ ਹੁਣ ਘੋੜਾ ਭਾਜ ਵਾਲਾ ਸੀ, ਉਹਨੇ ਦੂਜੇ ਪਾਸੇ ਨੂੰ ਚੱਕ ਕੇ ਮਾਰਤਾ ਤੁਣਕਾ ਤੇ ਜਦੋਂ ਉੱਧਰ ਨੂੰ ਮੋੜਤਾ, ਮਗਰ ਵਜ਼ੀਰ ਨੇ ਤੇ ਰਾਜੇ ਨੇ ਬਥੇਰਾ ਘੋੜਾ ਘਾੜਾ ਲਾਏ, ਕਿੱਥੇ ਡਾਹ ਦਿੰਦਾ ਉਹ। ਉਹ ਰਲ ਗਿਆ ਪੱਤੀ। ਗਾਂਹ ਜਾ ਕੇ ਗਿੱਦੜ ਬਹਿ ਗਿਆ ਮੂਹਰੇ ਤੇ ਲੈ ਕੇ ਗਿੱਦੜ ਨੂੰ ਬਾਹਰ ਛੱਡਿਆ ਆ ਤੇ ਘੋੜਾ ਲੈ ਕੇ ਤੇ ਉਹ ਰਾਜੇ ਕੋਲੇ ਜਾ ਵੜਿਆ, ਜਿਹੜਾ ਜਾਦੂ ਦੀ ਚਾਦਰ ਵਾਲਾ ਸੀ। ਉਹਦੇ ਕੋਲੇ ਗਿਆ ਵਾ ਤੇ ਉਹ ਕਹਿੰਦਾ ਵੀ ਲਿਆਇਆ? ਵੀ ਹਾਂ ਲਿਆਇਆ। ਉਹ ਆਂਹਦਾ ਫਿਰ ਹੁਣ ਹੁਣ ਆਂਹਦਾ ਵੀ ਇਉਂ ਆ, ਤੂੰ ਬਰੀ ਆ। ਉਹ ਆਂਹਦਾ ਬਰੀ ਤਾਂ ਹੈਗਾ ਮੈਂ, ਤੇ ਹੁਣ ਮੇਰਾ ਇੱਕ ਸ਼ੌਂਕ ਪੂਰਾ ਕਰ। ਉਹ ਆਂਹਦਾ ਕੀ ਸ਼ੌਂਕ ਪੂਰਾ ਕਰਾਂ? ਆਂਹਦਾ ਤੂੰ ਨਾਲ ਹੋਵੇਂ, ਨਾਲ ਤੇਰਾ ਵਜ਼ੀਰ ਹੋਵੇ, ਨਾਲ ਤੇਰਾ ਅਹਿਲਕਾਰ ਹੋਵੇ, ਨਾਲ ਸਲਾਹਕਾਰ ਹੋਵੇ ਤੇ ਇੱਕ ਜਿਹੜੀ ਜਾਦੂ ਦੀ ਚਾਦਰ ਆ ਉਹ ਮੈਨੂੰ ਦੇ, ਕਿਸੇ ਲੋਹੇ ਦੀ ਚੀਜ਼ 'ਚ ਪਾ ਕੇ, ਉਹ ਮੇਰੇ ਕੋਲੇ ਫੜੀ ਹੋਵੇ ਤੇ ਆਪਾਂ ਸ਼ਿਕਾਰ ਖੇਡ ਕੇ ਆਈਏ ਤੇ ਫੇਰ ਮੇਰੀ ਤਮੰਨਿਆ ਪੂਰੀ ਹੁੰਦੀ ਆ। ਉਹ ਆਂਹਦਾ ਐਡੀ ਕਿੱਡੀ ਗੱਲ ਆ, ਜੇ ਚਾਦਰ ਊਂ ਦਿੰਦੇ ਸੀ ਉੱਤੇ ਜਦੋਂ ਢੱਕਦੇ ਸੀ, ਉਹ ਦੀਂਹਦੀ ਚੀਜ਼ ਨਹੀਂ ਸੀ, ਚੀਜ਼ ਖਤਮ ਹੋ ਜਾਂਦੀ ਸੀ। ਜੇ ਸਣੇ ਘੋੜੇ ਦੇ ਉੱਤੇ ਜਾਂਦੇ ਤਾਂ ਖਤਮ ਹੋ ਜਾਂਦੀ ਸੀ ਚੀਜ਼। ਉਹ ਕਹਿੰਦਾ ਵੀ ਚੱਲ ਠੀਕ ਆ। ਰਾਜਾ ਦਾ ਰਾਜੇ ਨੇ ਵੀ ਉਹ ਤਿਆਰ ਕਰ ਲਏ ਸ਼ਿਕਾਰ ਨੂੰ। ਚਾਰੇ ਪੰਜੇ ਜਾਣੇ ਰਲ ਕੇ ਰਲ ਕੇ ਉਹ ਸ਼ਿਕਾਰ ਗਏ। ਜਾ ਕੇ ਹੁਣ ਸਭ ਕੁਛ ਉਹਦੇ ਕੋਲੇ ਹੀ ਸੀ। ਉਹਨੇ ਉੱਥੋਂ ਜਾ ਕੇ ਫੇਰ ਚੋਰ ਭਲਾਈ ਦੇ ਕੇ ਤੇ ਸਾਹਮਣੇ ਘੋੜਾ ਚੱਕਤਾ ਤੇ ਲੈ ਯਾਰ ਤਾਂ ਜਾਂਦੇ ਆ। ਉਹ ਖੜੇ ਹੀ ਰਹਿ ਗਏ, ਕਦੋਂ ਘੋੜਾ ਰਲਣ ਦਿੰਦਾ। ਉਹ ਵੀ ਲੈ ਆ, ਨਾਲੇ ਘੋੜਾ ਲੈ ਆ, ਨਾਲੇ ਚਾਦਰ ਲੈ ਆ। ਗਾਹਾਂ ਰਹਿ ਗਿਆ ਉਹ ਜਾਨਵਰ ਵਾਲਾ ਇੱਕ ਰਾਜਾ, ਜਾਨਵਰ ਵਾਲੇ ਕੋਲੇ ਆ ਗਿਆ। ਉਹ ਜਿਹੜਾ ਜਾਨਵਰ ਵਾਲਾ ਰਾਜਾ ਸੀ, ਉਹਦੇ ਕੋਲੇ ਹੀ ਉਹਦੇ ਭਰਾ ਸੀ ਨੌਕਰੀ ਤੇ ਲੱਗੇ ਵੇ, ਜਿਹੜੇ ਬਾਰਾਂ ਬਾਰਾਂ ਸਾਲ ਕਰਕੇ ਆਏ ਸੀ। ਉਹਨੂੰ ਆਂਹਦਾ ਵੀ ਆਹ ਚੱਕ, ਮੈਂ ਤਾਂ ਆ ਗਿਆ ਤੇ ਆਹ ਚੱਕ ਲੈ ਆਪਦਾ ਸਮਾਨ। ਉਹ ਕਹਿੰਦਾ ਵੀ ਗੱਲ ਇੰਨੀ ਆ ਤੇ ਸ਼ਾਬਾਸ਼ ਏ ਤੇਰੇ। ਉਹਨੂੰ ਆਂਹਦਾ ਵੀ ਇੱਕ ਗੱਲ ਮੇਰੀ ਮੰਨ ਹੁਣ ਤੂੰ। ਆਂਹਦਾ ਦੱਸ। ਆਂਹਦਾ ਮੈਂ ਹੁਣ ਤੈਨੂੰ ਕੋਈ ਜਾਦੂ ਕਰਕੇ ਦਿਖਾਊਂ।
ਉਹ ਆਂਹਦਾ ਵੀ ਜਾਦੂ, ਹਾਂ, ਇਸੇ ਚਾਦਰ ਦੇ ਨਾਲ ਜਾਦੂ ਕਰਕੇ ਦਿਖਾਊਂ। ਉਹ ਆਂਹਦਾ ਠੀਕ ਆ। ਆਂਹਦਾ ਇਉਂ ਕਰ, ਸਾਰੇ ਸੱਦ ਲਾ ਬੰਦੇ, ਸੱਦ ਲਏ, ਹੋਕਾ ਦਵਾ ਲਾ। ਹੋਕਾ ਦਵਾ ਕੇ ਗਰਾਊਂਡ ਬਣਾ ਲਿਆ, ਗਰਾਊਂਡ ਖੇਡੇ ਵਾਲਿਆਂ ਨੂੰ ਗਰਾਊਂਡ 'ਚ ਬਣਾ ਲਿਆ। ਬਣਾ ਕੇ ਆਂਹਦਾ ਜਿੰਨੇ ਤੇਰੇ ਨੌਕਰ ਆ, ਸਾਰੇ ਨੌਕਰ ਸੱਦ ਲਾ। ਨੌਕਰ ਵੀ ਸੱਦ ਲਏ। ਉਹਦੇ ਭਰਾ ਵਿੱਚ ਸੀ ਨੌਕਰਾਂ ਦੇ। ਹੁਣ ਭਰਾਵਾਂ ਨੇ ਵੀ ਦੇਖ ਲਿਆ, ਉਹਨੇ ਵੀ ਦੇਖ ਲਏ। ਜਦੋਂ ਸਾਰੇ ਆ ਗਏ, ਬਹਿ ਗਏ, ਆ ਕੇ ਉਹਨੂੰ ਕਹਿੰਦਾ ਲੈ ਹੁਣ ਇਉਂ ਕਰ, ਤਾਂ ਹਾਂ, ਹੁਣ ਤੂੰ ਇੱਕ ਮੈਨੂੰ ਜਾਨਵਰ ਵੀ ਲਿਆ ਕੇ ਦੇ, ਉਹ ਜਿਹੜਾ ਤੇਰੇ ਮੈਂ ਚੋਰੀ ਕਰਿਆ ਸੀ, ਉਹਨਾਂ ਚੋਂ ਇੱਕ ਜਾਨਵਰ ਲਿਆ ਕੇ ਦੇ। ਹੋਰ ਵੀ ਜਾਨਵਰ ਵੀ ਲਿਆ ਦਿਓ ਵੀ ਹੁਣ ਕਿੱਥੇ ਨਿਕਲ ਜੂ, ਕੋਲੇ ਤਾਂ ਹੈਗੇ ਆ, ਕਿੱਧਰ ਜਾਊਗਾ। ਉਹਨੇ ਉਹ ਜਾਨਵਰ ਵੀ ਲੈ ਲਿਆ। ਜਾਨਵਰ ਲਿਆ ਕੇ ਆਂਹਦਾ ਦੋ ਮੰਜੇ ਡਾਹ ਦੇ ਉਸ ਨਾਲ। ਦੋ ਮੰਜੇ ਡਾਹ ਤੇ, ਦੋ ਮੰਜਿਆਂ ਤੇ ਇਹ ਆਖਦੇ ਇਹਨਾਂ ਨੂੰ ਕਢਿਆ ਦੇ, ਉਹ ਬੰਦੇ ਆ ਜਿਹੜੇ ਤੇਰੇ ਨੌਕਰ, ਉਹ ਬੰਦੇ ਸੀ ਜਿਹੜੇ ਉਹਦੇ ਭਰਾ ਸੀ, ਉਹ ਉਹਨੇ ਕਢਿਆ ਤੇ ਕਢਿਆ ਕੇ ਆਂਹਦਾ ਲੈ ਇਉਂ ਗੱਲ ਆ, ਹੁਣ ਇਹ ਦੋਨੇ ਮੇਰੇ ਮਗਰ ਬਹਿ ਜਾਓ ਬਈ, ਲੈ ਹੁਣ ਤੁਸੀਂ ਨਿਗਾਹ ਰੱਖਿਓ, ਤੁਹਾਨੂੰ ਮੈਂ ਕੀ ਕਰਕੇ ਦਿਖਾਉਣਾ। ਜਦੋਂ ਇਹ ਬਹਿ ਗਏ ਮੇਰੇ ਮਗਰ ਤੇ ਇਹਨਾਂ ਦੇ ਮੈਂ ਦੋਨਾਂ ਦੇ ਗਲ ਵੱਢ ਦੇਣੇ ਆ, ਦੋਨੇ ਮਾਰ ਕੇ ਥੱਲੇ ਸਿੱਟ ਦੂੰ, ਮਾਰ ਕੇ ਧੌਣੋਂ ਅੱਡੋ ਅੱਡੀ ਕਰਕੇ ਮੇਰਾ ਜਾਦੂ ਦੇਖ, ਫੇਰ ਫੇਰ ਜਿਉਂਦੇ ਕਰ ਦੂੰ। ਭੱਜ ਨਾ ਦੋਨੇ ਉਹ ਬੁਹਾ ਲਏ। ਜਦੋਂ ਦੋਨੇ ਉਹ ਬਹਿ ਗਏ, ਜਾਨਵਰ ਵੀ ਕੋਲੇ ਸੀ, ਸਭ ਕੁਝ ਕੋਲੇ ਸੀ, ਮਾਰਿਆ ਤੁਣਕਾ ਲੈ ਕੇ ਸਭ ਕੁਝ ਨਿਕਲ ਗਿਆ। ਖੜ੍ਹਿਆਂ ਨੂੰ ਹੀ ਛੱਡ ਗਿਆ। ਪਿਓ ਕੋਲੇ ਆ ਗਿਆ। ਪਿਓ ਨੂੰ ਲਿਆ ਕੇ ਨਾਲ ਦਾ ਜਾਨਵਰ ਦੇ ਤਾ। ਪਿਓ ਨੇ ਉਹ ਦੂਜਿਆਂ ਨੂੰ ਕਿਸੇ ਨੂੰ ਰਾਜ ਨਹੀਂ ਦਿੱਤਾ, ਹੱਕ ਤਾਂ ਵੱਡੇ ਦਾ ਹੁੰਦਾ। ਤੇ ਪਿਓ ਨੇ ਭਾਈ ਫਿਰ ਰਾਜ ਦਾ ਮਾਲਕ ਉਹੀ ਬਣਾ ਤਾ।